ਕਾਲੀਆ ਮੁਰਦਾਬਾਦ, ਅਸ਼ਵਨੀ ਕਾਲੀਆ ਮੁਰਦਾਬਾਦ, ਅਸ਼ਵਨੀ ਕਾਲੀਆ ਮੁਰਦਾਬਾਦ, ਹੰਕਾਰੀ ਅਫਸਰ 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 ਮੁਰਦਾਬਾਦ।
ਅਸ਼ਵਨੀ ਕਾਲੀਆ ਹਾਏ ਹਾਏ, ਅਸ਼ਵਨੀ ਕਾਲੀਆ ਹਾਏ ਹਾਏ।
We want justice. We want justice. We want justice. We want justice. नहीं मजबूरी है, ये हड़ताल जरूरी है। शौक नहीं मजबूरी है, ये हड़ताल जरूरी है। शौक नहीं मजबूरी है, ये हड़ताल जरूरी है। शौक नहीं मजबूरी है, ये हड़ताल जरूरी है। ਅਸ਼ਵਨੀ ਕਾਲੀਆ ਹਾਏ ਹਾਏ, ਅਸ਼ਵਨੀ ਕਾਲੀਆ ਹਾਏ ਹਾਏ, ਅਸ਼ਵਨੀ ਕਾਲੀਆ ਹਾਏ ਹਾਏ, ਅਸ਼ਵਨੀ ਕਾਲੀਆ ਹਾਏ ਹਾਏ, ਹੰਕਾਰੀ ਅਫਸਰ ਹਾਏ ਹਾਏ, ਹੰਕਾਰੀ ਅਫਸਰ ਹਾਏ ਹਾਏ, ਹੰਕਾਰੀ ਅਫਸਰ ਹਾਏ ਹਾਏ, ਭ੍ਰਿਸ਼ਟਾਚਾਰੀ ਹਾਏ ਹਾਏ, ਭ੍ਰਿਸ਼ਟਾਚਾਰੀ ਹਾਏ ਹਾਏ, ਅਸ਼ਵਨੀ ਕਾਲੀਆ ਹਾਏ ਹਾਏ, ਅਸ਼ਵਨੀ ਕਾਲੀਆ ਹਾਏ ਹਾਏ।
ਖਿੱਚ ਲਵਾਂਗੇ ਕੁਰਸੀ ਤੋਂ, ਖਿੱਚ ਲਵਾਂਗੇ ਕੁਰਸੀ ਤੋਂ, ਖਿੱਚ ਲਵਾਂਗੇ ਕੁਰਸੀ ਤੋਂ।
ਕਰਦੇ ਨਹੀਂ ਤੇਰੀ ਕੁਰਸੀ ਤੋਂ, ਕਰਦੇ ਨਹੀਂ ਤੇਰੀ ਕੁਰਸੀ ਤੋਂ, ਅਸ਼ਵਨੀ ਕਾਲੀਆ ਹਾਏ ਹਾਏ, ਅਸ਼ਵਨੀ ਕਾਲੀਆ ਹਾਏ ਹਾਏ, ਅਸ਼ਵਨੀ ਕਾਲੀਆ ਹਾਏ ਹਾਏ। We want justice. We want justice. We want justice. ਆਵਾਜ਼ ਦੋ, ਆਵਾਜ਼ ਦੋ, ਆਵਾਜ਼ ਦੋ। ਅਸ਼ਵਨੀ ਕਾਲੀਆ ਹਾਏ ਹਾਏ, ਅਸ਼ਵਨੀ ਕਾਲੀਆ ਹਾਏ ਹਾਏ, ਅਸ਼ਵਨੀ ਕਾਲੀਆ ਹਾਏ ਹਾਏ।
ਲੈਬ ਦੇ ਸਾਰੇ ਹੀ ਕਰਮਚਾਰੀ, ਅਧਿਕਾਰੀ, ਜਦੋਂ ਸਾਨੂੰ ਪਤਾ ਲੱਗਿਆ ਕਿ ਇੱਕ ਡਾਇਰੈਕਟਰ ਜੋ ਅਸ਼ਵਨੀ ਕਾਲੀਆ ਹੈ, ਸਭ ਤੋਂ ਮਾੜੀ ਗੱਲ ਕੀ ਹੋਈ ਵੀ ਸਾਡੇ ਸਮਾਜ ਦੀ ਲੇਡੀ ਡਾਕਟਰ ਨੂੰ ਜਿਸ ਤਰ੍ਹਾਂ ਉਹਨਾਂ ਨੇ ਬਦਤਮੀਜ਼ੀ ਕਰੀ, ਜਿਸ ਤਰ੍ਹਾਂ ਉਹ ਜਾਤੀ ਸੂਚਕ ਸ਼ਬਦ ਉਹਨਾਂ ਨੇ ਬੋਲਿਆ, ਤੇ ਇਹ ਖਬਰ ਜਦੋਂ ਅਸੀਂ ਸੁਣੀ ਤਾਂ ਸਾਨੂੰ ਵੀ ਬੜਾ ਦੁੱਖ ਹੋਇਆ ਵੀ ਜੇਕਰ ਪੰਜਾਬ ਦੇ ਵਿੱਚ ਇੱਕ ਪੜ੍ਹੇ ਲਿਖੇ ਲੇਡੀਜ਼ ਨੂੰ ਇਸ ਤਰ੍ਹਾਂ ਵਤੀਰਾ ਹੋ ਸਕਦਾ ਹੈ ਤਾਂ ਸਾਡੇ ਸਮਾਜ ਦਾ ਕਿੰਨਾ ਮਾੜਾ ਹਾਲ ਹੋਊਗਾ। ਪਰ ਮੈਂ ਇਹ ਵੀ ਪਿਛਲਾ ਇਤਿਹਾਸ ਦੱਸਣਾ ਚਾਹੁੰਦਾ ਹਾਂ ਕਿ ਜਦੋਂ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਪੜ੍ਹਨ ਭੇਜਿਆ ਗਿਆ ਪਹਿਲੇ ਦਿਨ, ਤਾਂ ਉਹਨਾਂ ਦਾ ਕਿਸ ਤਰ੍ਹਾਂ ਵਤੀਰਾ ਹੋਇਆ। ਉਹਨਾਂ ਦਾ ਜੋ ਕਲਾਸ ਤੱਕ ਬੈਠਣ ਨੂੰ ਨਸੀਬ ਨਹੀਂ ਹੋਈ, ਜਿਹੜਾ ਕਲਾਸਰੂਮ ਨਹੀਂ ਉਸ ਤੋਂ ਬਾਹਰ ਬਿਠਾਇਆ ਗਿਆ ਅਤੇ ਇੱਥੋਂ ਤੱਕ ਕਿ ਉਹਨਾਂ ਦਾ ਪਾਣੀ ਦਾ ਘੜਾ ਅਲੱਗ ਰੱਖਿਆ ਗਿਆ। ਜਦੋਂ ਸੇਵਾਦਾਰ ਪੀਅਨ ਉੱਥੇ ਪਾਣੀ ਨਹੀਂ ਆਉਂਦਾ ਸੀ ਸਕੂਲ 'ਚ, ਤਾਂ ਉਸ ਦਿਨ ਉਹਨਾਂ ਨੂੰ ਪਾਣੀ ਨਸੀਬ ਨਹੀਂ ਹੁੰਦਾ ਸੀ। ਇਹ ਗੱਲਾਂ ਤਾਂ ਕਰ ਰਹੇ ਹਾਂ ਕਿਉਂਕਿ ਇਹ ਘਟਨਾ ਪੰਜਾਬ ਦੇ ਵਿੱਚ ਵਾਪਰੀ ਹੈ। ਸੋ ਅਸੀਂ ਇਸ ਘਟਨਾ ਦੀ ਪੁਰਜ਼ੋਰ ਨਿੰਦਿਆ ਕਰਦੇ ਹਾਂ ਅਤੇ ਉਸ ਡਾਇਰੈਕਟਰ ਨੂੰ ਚੇਤਾਵਨੀ ਦਿੰਦੇ ਹਾਂ ਵੀ ਜੇ ਇਸ ਤਰ੍ਹਾਂ ਵਤੀਰਾ ਰੱਖੋਗੇ ਤਾਂ ਆਉਣ ਵਾਲਾ ਸਮਾਂ ਜਿਹੜਾ ਤੁਹਾਡੇ ਲਈ ਬਹੁਤ ਖਤਰਨਾਕ ਆਊਗਾ। ਅਤੇ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਸ ਅਧਿਕਾਰੀ ਦੇ ਖਿਲਾਫ ਐਫ ਆਈ ਆਰ ਹੋਣੀ ਚਾਹੀਦੀ ਹੈ ਐਸਸੀ ਐਸਸੀ ਐਕਟ ਦੇ ਅਨੁਸਾਰ ਅਤੇ ਜੋ ਐਕਸਟੈਂਸ਼ਨ ਮਿਲੀ ਹੈ ਉਹਨੂੰ ਵਿਡਰਾ ਕਰਾ ਕੇ ਇਹਨੂੰ ਘਰੇ ਭੇਜਣਾ ਚਾਹੀਦਾ ਹੈ। ਪਰ ਸਾਥੀਓ, ਇਹ ਤਾਂ ਹੋਊਗਾ ਜੇਕਰ ਤੁਹਾਡਾ ਸਟਾਫ ਉਹਦੇ ਖਿਲਾਫ ਮੋਰਚਾ ਲਾਏਗਾ, ਕਿਉਂਕਿ ਉਹਦੇ ਜੇ ਤੁਹਾਨੂੰ ਗਾਲੀ ਗਲੋਚ ਕੀਤੀ ਹੈ ਜਾਂ ਜਾਤੀ ਸੂਚਕ ਸ਼ਬਦ ਵਰਤੇ ਨੇ, ਉਹ ਆਪ ਨਹੀਂ ਬੋਲ ਰਿਹਾ, ਕਿਉਂਕਿ ਸਰਕਾਰ ਦਾ ਨੁਮਾਇੰਦਾ, ਸਰਕਾਰ ਦਾ ਪਿੱਠੂ ਆ ਉਹ। ਜਦੋਂ ਆਜ਼ਾਦੀ ਮਿਲੀ ਸੀ, ਇਹੋ ਜਿਹੇ ਪਿੱਠੂ ਉਦੋਂ ਵੀ ਆਏ ਸੀ, ਪਰ ਤੁਸੀਂ ਦੇਖ ਤੁਸੀਂ ਦੇਖੋ ਉਹਨਾਂ ਦਾ ਹਾਲ ਕੀ ਹੁੰਦਾ, ਉਹਨਾਂ ਦੇ ਨਸਲਾਂ ਖਰਾਬ ਹੋ ਜਾਂਦੀਆਂ ਨੇ। ਪਰ ਮੈਂ ਇਸ ਲੇਡੀ ਡਾਕਟਰ ਦੀ ਦਾਦ ਦੇਣਾ ਚਾਹੁੰਦਾ ਜਿਸ ਨੇ ਅੱਗੇ ਆ ਕੇ ਉਹਨਾਂ ਦੇ ਖਿਲਾਫ ਅੱਜ ਧਰਨਾ ਲਗਾਇਆ ਗਿਆ। ਸਮੂਹ ਜਨਰਲ ਲੋਕ ਅਤੇ ਸਮੂਹ ਸਟਾਫ ਉਹਨਾਂ ਦੇ ਨਾਲ ਨੇ। ਪਰ ਤੁਹਾਨੂੰ ਅਸੀਂ ਇਹ ਵੀ ਕਹਿਣਾ ਚਾਹੁੰਦੇ ਹਾਂ ਵੀ ਜਦੋਂ ਸਰਕਾਰ ਦਾ ਹੱਥ ਹੁੰਦਾ ਹੈ, ਜਿੰਨਾ ਤੱਕ ਤੁਸੀਂ ਸਰਕਾਰ ਨੂੰ ਹੱਥ ਨਹੀਂ ਪਾਓਗੇ, ਓਨਾ ਸਮਾਂ ਇਹੋ ਜਿਹੇ ਲੋਕ ਹੋਰ ਵੀ ਪੈਦਾ ਹੋਣਗੇ। ਇਕੱਲਾ ਅਸ਼ਵਨੀ ਕਾਲੀਆ ਨਹੀਂ, ਪੰਜਾਬ ਦੇ ਵਿੱਚ ਹੋਰ ਵੀ ਤਰ੍ਹਾਂ ਤਰ੍ਹਾਂ ਦੇ ਇਹੋ ਜਿਹੇ ਹਰ ਦਫ਼ਤਰ ਦੇ ਵਿੱਚ ਪੰਜਾਬ ਦੇ ਅਸ਼ਵਨੀ ਕਾਲੀਏ ਨੇ। ਹਰ ਦਫ਼ਤਰ ਦੇ ਵਿੱਚ ਅਜਿਹੀਆਂ ਭੇਡਾਂ ਨੇ ਜਿਹੜੀਆਂ ਸਰਕਾਰ ਨੇ ਛੱਡੀਆਂ ਹੋਈਆਂ ਨੇ, ਕਿਉਂਕਿ ਮੰਤਰੀਆਂ ਨੂੰ ਕਿਵੇਂ ਬਚਾਉਣਾ ਹੈ, ਮੰਤਰੀਆਂ ਤੋਂ ਕਿਵੇਂ ਪੈਸੇ ਇਕੱਠੇ ਕਰਨੇ ਹੈ, ਇਹੋ ਜਿਹੇ ਲੋਕ, ਅਸ਼ਵਨੀ ਕਾਲੀਆ ਵਰਗੇ ਲੋਕ, ਬੜੀ ਚੰਗੀ ਤਰ੍ਹਾਂ ਉਹਨਾਂ ਨੂੰ ਤਜਰਬਾ ਹੈ ਵੀ ਕਿਸ ਤਰ੍ਹਾਂ ਕਿਸੇ ਨੂੰ ਬਚਾਉਣਾ ਹੈ ਤੇ ਕਿਸ ਤਰ੍ਹਾਂ ਕਿਸੇ ਨੂੰ ਕੱਢਣਾ ਹੈ। ਇਸ ਕਰਕੇ ਸਰਕਾਰ ਚਾਹੇ ਆਪ ਦੀ ਆਵੇ, ਚਾਹੇ ਕਾਂਗਰਸ ਦੀ ਆਵੇ, ਚਾਹੇ ਅਕਾਲੀਆਂ ਦੀ ਆਵੇ, ਪਰ ਇਹ ਜਿਹੜੇ ਪਿੱਠੂ ਨੇ, ਹਮੇਸ਼ਾ ਪਹਿਲੀ ਪਸੰਦ ਉਹਨਾਂ ਲੋਕਾਂ ਦੀ, ਉਹ ਸਰਕਾਰਾਂ ਦੀ ਹੁੰਦੀ ਹੈ। ਸੋ ਮੈਂ ਅੱਜ ਪੀਐਸਆਈਸੀ ਸਟਾਫ ਐਸੋਸੀਏਸ਼ਨ ਵੱਲੋਂ ਤੁਹਾਡੇ ਧਰਨੇ ਨੂੰ ਸਪੋਰਟ ਕਰਨ ਆਇਆ, ਕਿਉਂਕਿ ਮੈਂ ਵੀ ਉਸ ਸਮਾਜ ਚੋਂ ਆਇਆ ਜਿਸ ਨਾਲ ਇਹ ਵਧੀਕੀ ਹੋਈ ਹੈ। ਪਰ ਅਸੀਂ, ਮੇਰੇ ਨਾਲ ਜਿਹੜੇ ਸਾਥੀ ਆਏ ਨੇ, ਸਾਰੇ ਜਨਰਲ ਕੈਟਾਗਰੀ ਦੇ ਨੇ। ਅਸੀਂ ਭਾਈਚਾਰਕ ਸਾਂਝ ਨਹੀਂ ਤੋੜਨੀ। ਅਜਿਹੇ ਲੋਕ ਤਿੰਨ ਚਾਰ ਹੀ ਹੁੰਦੇ ਆ ਜੋ ਘਾਣ ਕਰ ਜਾਂਦੇ ਆ ਸੰਘਰਸ਼ਾਂ ਦਾ। ਪਰ ਸਾਥੀਓ, ਅਸੀਂ ਵਿਸ਼ਵਾਸ ਦਿਵਾਉਂਦੇ ਆ ਵੀ ਵੱਡਾ ਇਕੱਠ ਕਰੋ। ਜਿੰਨਾ ਸਮਾਂ ਵੱਡਾ ਇਕੱਠ ਨਹੀਂ ਕਰੋਗੇ, ਓਨਾ ਸਮਾਂ ਅਜਿਹੇ ਲੋਕ ਤੁਹਾਡੇ ਨਾਲ ਇਹੋ ਜਿਹੀਆਂ ਬਦਤਮੀਜ਼ੀਆਂ ਕਰਨੋਂ ਨਹੀਂ ਹਟਣੇ। ਸੋ ਸਾਰੇ ਮੇਰੇ ਨਾਲ ਜੋ ਮੇਰੀ ਟੀਮ ਆਈ ਹੈ, ਮੈਂ ਉਹਨਾਂ ਦਾ ਵੀ ਧੰਨਵਾਦ ਕਰਨਾ ਹੈ ਅਤੇ ਤੁਹਾਨੂੰ ਵਿਸ਼ਵਾਸ ਦਿਵਾਉਣਾ ਵੀ ਜਦੋਂ ਵੀ ਕੋਈ ਤੁਸੀਂ ਵੱਡੀ ਕਾਲ ਦਿਓਗੇ, ਅਸੀਂ ਵੱਧ ਚੜ੍ਹ ਕੇ ਸੌ ਦੋ ਸੌ ਬੰਦਾ ਤੁਹਾਡੇ ਇਸ ਧਰਨੇ ਵਿੱਚ ਸ਼ਮੂਲੀਅਤ ਕਰਾਵਾਂਗੇ ਅਤੇ ਅਜਿਹੇ ਲੋਕਾਂ ਨੂੰ ਨੱਥ ਪਾਵਾਂਗੇ। ਹੁਣ ਮੈਂ ਦੋ ਚਾਰ ਨਾਰੇ ਲਾ ਕੇ ਆਪਣੀ ਥਾਂ ਲਵਾਂਗਾ। ਹਿਟਲਰ ਸ਼ਾਹੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਿਟਲਰ ਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਦਾ ਪਿੱਠੂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਸ਼ਵਨੀ ਕਾਲੀਆ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜਾਤੀ ਸੂਚਕ ਸ਼ਬਦ ਬੋਲਣ ਵਾਲਾ ਅਫਸਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜਾਤੀ ਸੂਚਕ ਬੋਲਣ ਵਾਲਾ ਅਫਸਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭ੍ਰਿਸ਼ਟਾਚਾਰੀ ਅਫਸਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੰਨਵਾਦ।